ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 38। ਕਾਲਜੀਏਟ। ਸੁਪਨੇ ਲੈਣੇ, ਆਉਣੇ ਤੇ ਪੂਰੇ ਹੋਣੇ ਹੈ ਫਿਤਰਤ ਇਨਸਾਨ ਹੂ। ਸੁਪਨਿਆਂ ਦੇ ਸੰਸਾਰ 'ਚ ਡੁੱਬਣਾ ਇਹ ਜਾਣੋ ਸੋਚ ਨਦਾਨੀ ਹੂ। ਸੁਪਨੇ ਉਹ ਨਾ ਜੋ ਨੀਂਦ 'ਚ ਆਉਂਦੇ, ਜੋ ਸੌਣ ਨਾ ਦੇਣ ਜਵਾਨੀ ਹੂ। ਅੱਲ੍ਹੜ ਉਮਰੇ ਸੁਪਨੇ ਵਿੱਚ ਪੈ ਕੇ ਅੰਤ ਨਾ ਕਰਨ ਕਹਾਣੀ ਨੂੰ। ਸੰਨ 1987 ਦੀਆਂ ਗਰਮੀਆਂ ਦੇ ਦਿਨਾਂ ਦੀ ਗੱਲ ਹੈ ਕਿ ਮੈਂ ਪਾਤੜਾਂ ਮੰਡੀ ਵਿੱਚ ਕਣਕ ਦੀ ਫਸਲ ਦੇ ਦੇਣ ਲੈਣ ਦੇ ਸੰਬੰਧ ਵਿੱਚ ਇੱਕ ਆੜ੍ਹਤੀਏ ਦੇ ਖਿਲਾਫ ਕਿਸੇ ਕਿਸਾਨ ਵੱਲੋਂ ਡੀਸੀ ਪਟਿਆਲਾ ਨੂੰ ਦਿੱਤੀ ਸ਼ਿਕਾਇਤ ਦੀ ਪੜਤਾਲ ਲਈ ਗਿਆ ਹੋਇਆ ਸੀ। ਉਹਨਾਂ ਦਿਨਾਂ ਵਿੱਚ ਮੈਂ ਪਟਿਆਲੇ ਸ਼ਿਕਾਇਤ ਨਿਵਾਰਨ ਅਫਸਰ ਲੱਗਿਆ ਹੋਇਆ ਸੀ। ਜੱਟ ਅਤੇ ਆੜ੍ਹਤੀਏ ਦੇ ਰੌਲੇ ਨੂੰ ਨਿਬੇੜਨ ਲਈ ਇੱਕ ਪਾਸੇ ਆੜ੍ਹਤੀ ਐਸੋਸੀਏਸ਼ਨ ਦੇ ਨੁਮਾਇੰਦੇ ਤੇ ਦੂਜੇ ਪਾਸੇ ਕਿਸਾਨ ਯੂਨੀਅਨ ਦੇ ਵਰਕਰ ਮੰਡੀ ਵਿੱਚ ਮਾਰਕੀਟ ਕਮੇਟੀ ਦੇ ਦਫ਼ਤਰ ਵਿੱਚ ਮੈਨੂੰ ਉਡੀਕ ਰਹੇ ਸਨ। ਦੋਵੇਂ ਧਿਰਾਂ ਦੇ ਨੁਮਾਇੰਦੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਸੀ। ਦੋਵਾਂ ਨੂੰ ਮੇਰੀ ਕਾਰਜਸ਼ੈਲੀ, ਕਿਰਦਾਰ ਅਤੇ ਨਿਰਪੱਖਤਾ ਤੇ ਭਰੋਸਾ ਸੀ। ਖੈਰ, ਮੈਂ ਉਹਨਾਂ ਦੋਵਾਂ ਧਿਰਾਂ ਦੇ 15-20 ਬੰਦਿਆਂ ਨੂੰ ਪਹਿਲਾਂ ਆਪਣੀ ਆਦਤ ਮੁਤਾਬਕ ਭਾਸ਼ਣ ਝਾੜਿਆ ਤੇ ਫਿਰ ਉਹਨਾਂ ਦੋਵਾਂ ਪਾਸਿਆਂ ਤੋਂ ਦੋ ਦੋ ਬੰਦੇ ਲੈ ਲਏ ਤੇ ਪੰਜਵਾਂ ਸਾਲਸ ਮੈਂ ਖੁਦ ਹੋ ਗਿਆ। ਰਾਜ਼ੀਨਾਮੇ ਲਈ ਦੋਵਾਂ ਧਿਰਾਂ ਨੇ ਪ੍ਰਵਾਨ ਕਰ ਲਿਆ ਕਿ ਜੋ ਫੈਸਲਾ ਪੰਜਾਂ ਸਾਲਸਾਂ ਵੱਲੋਂ ਕੀਤਾ ਜਾਵੇਗਾ, ਉਹ ਫੈਸਲਾ ਸਭ ਨੂੰ ਪ੍ਰਵਾਨ ਹੋਵੇਗਾ। ਉਹਨਾਂ ਚਾਰੇ ਜਾਣਿਆਂ ਨੇ ਵੀ ਇੱਕ ਪਾਸੇ ਹੋ ਕੇ ਮੈਨੂੰ ਕਿਹਾ, ਜਨਾਬ, ਤੁਸੀਂ ਸਾਡੇ ਲਈ ਰੱਬ ਵਰਗੇ ਹੋ। ਜਿਵੇਂ ਤੁਸੀਂ ਫੈਸਲਾ ਕਰੋਗੇ ਉਵੇਂ ਅਸੀਂ ਸਹਿਮਤ ਹਾਂ, ਪਰ ਅੱਜ ਗੱਲ ਨਿਬੇੜ ਦਿਓ, ਵਰਨਾ ਇਸ ਦੇ ਲਮਕਣ ਨਾਲ ਗੱਲਾਂ ਸਾਡੇ ਹੱਥ ਵਿੱਚ ਨਹੀਂ ਰਹਿਣੀਆਂ। ਉਹਨਾਂ ਦਾ ਪੈਸਿਆਂ ਦਾ ਝਗੜਾ ਸੀ, ਜਿਹੜਾ ਆੜ੍ਹਤੀਆ ਕਹਿੰਦਾ ਸੀ ਕਿ ਮੈਂ ਜੱਟ ਨੂੰ 1.5 ਲੱਖ ਰੁਪਏ ਦਿੱਤੇ ਹਨ, ਪਰ ਦਸਤਖਤ ਕਰਵਾਉਣੇ ਤੇ ਲਿਖਤ ਪੜਤ ਕਰਨੀ ਭੁੱਲ ਗਿਆ। ਜੱਟ ਕਹੇ ਕਿ ਮੈਂ ਰਕਮ ਲਈ ਹੀ ਨਹੀਂ। ਅਖੀਰ ਗੱਲ ਇਹ ਨਿਬੜੀ ਕਿ ਜੱਟ ਦੇ ਨਾਲ ਦੇ ਜੋ ਬੰਦੇ ਸਨ ਉਹ ਕਹਿਣ ਲੱਗੇ, ਇਹ ਬਾਣੀਆ ਵਿਆਜ ਬਹੁਤ ਲਾਉਂਦਾ ਹੈ, ਨਾਲੇ ਤੋਲਣ ਵਿੱਚ, ਹਿਸਾਬ ਵਿੱਚ ਤੇ ਹਰ ਥਾਂ ਤੇ ਠੱਗੀ ਕਰਦਾ ਹੈ। ਜੱਟ ਗਰੀਬ ਹੈ, ਇਸ ਦੀ ਮਦਦ ਕਰੋ। ਮੈਂ ਸਮਝ ਗਿਆ। ਬਾਣੀਆ ਯਾਨੀ ਆੜ੍ਹਤੀਆ ਕਹੇ, ਜਨਾਬ, ਜਿਵੇਂ ਮਰਜ਼ੀ ਨਿਬੇੜ ਦਿਓ, ਜੇ ਸਾਡੀ ਹਵਾ ਨਿਕਲ ਗਈ ਹੋਰ ਜੱਟ ਵੀ ਮੁੱਕਰ ਜਾਣਗੇ। ਵਿੱਚੋਂ ਗੱਲ ਇਹ ਨਿਕਲ ਕੇ ਆਈ ਕਿ ਆੜ੍ਹਤੀਏ ਅੰਦਰੋਂ ਅੰਦਰੀ ਪੋਲੇ ਹੋਏ ਪਏ ਸਨ ਤੇ ਜੱਟ ਦੇ ਮੁਦਈ ਇੱਕ ਕਿਸਮ ਦਾ ਇਕਬਾਲ ਕਰ ਬੈਠੇ ਸੀ ਕਿ ਵਿਆਜ ਵੱਟੂ ਜੋੜ ਕੇ ਬਾਣੀਏ ਨੇ 2.5 ਲੱਖ ਰੁਪਏ ਬਣਾ ਰੱਖੇ ਸਨ। ਅਸੀਂ ਕਿਸੇ ਦੀ ਤਰਫਦਾਰੀ ਕਰਨ ਦੀ ਬਜਾਏ ਜੱਟ ਤੇ ਬਾਣੀਏ ਦੋਵਾਂ ਨੂੰ ਆਪਣੇ ਆਪਣੇ ਇਸ਼ਟ ਦੀ ਸਹੁੰ ਖਵਾ ਇੱਕ ਕਮਰੇ ਵਿੱਚ ਵਾੜ ਦਿੱਤਾ ਤੇ ਬਾਹਰ ਫੈਸਲਾ ਕਰਕੇ ਨਿਕਲਣ ਨੂੰ ਕਿਹਾ। ਦੋਵੇਂ ਜਣੇ 5 ਮਿੰਟਾਂ ਵਿੱਚ ਬਾਹਰ ਆਏ। ਗੱਲ 1 ਲੱਖ ਰੁਪਏ ਵਿੱਚ ਮੁੱਕ ਗਈ। ਬਾਕੀ ਸਾਲਸ ਅਤੇ ਹੋਰ ਲੋਕ ਹੈਰਾਨ।
ਅਸਲ ਵਿੱਚ ਹਵਾ ਬੰਦ ਰਹੀ, ਹਵਾ ਨਿਕਲਣ ਤੋਂ ਬਚਾਅ ਹੋ ਗਿਆ। ਕਿਸਾਨ ਯੂਨੀਅਨ ਦਾ ਨੁਮਾਇੰਦਾ, ਜਿਸ ਦਾ ਪਿੰਡ ਪਾਤੜਾਂ ਤੋਂ 3-4 ਕਿਲੋਮੀਟਰ ਦੀ ਦੂਰੀ ਤੇ ਸੀ, ਮੈਨੂੰ ਖਹਿੜੇ ਪੈ ਗਿਆ ਕਿ ਉਸ ਦੇ ਘਰ ਦੁਪਹਿਰ ਦੀ ਰੋਟੀ ਖਾਣ ਲਈ ਜਾਵਾਂ। ਮੈਨੂੰ ਵਾਪਸ ਪਟਿਆਲੇ ਆਉਣ ਦੀ ਕਾਹਲੀ ਸੀ, ਪਰ ਉਹ ਰੋਟੀ ਦੇ ਬਹਾਨੇ ਮੇਰੇ ਨਾਲ ਕੁਝ ਗੱਲਾਂ ਕਰਨੀਆਂ ਚਾਹੁੰਦਾ ਸੀ। ਮੇਰੀ ਉਸ ਨਾਲ ਨੌਕਰੀ ਵਿੱਚ ਆਉਣ ਤੋਂ ਪੁਰਾਣੀ ਜਾਣ ਪਛਾਣ ਸੀ। ਮੈਂ ਸੋਚਿਆ ਕਿ ਜੇ ਨਾ ਕਰ ਦਿੱਤੀ ਤਾਂ ਇਹ ਸੋਚੂਗਾ ਕਿ ਮੈਂ ਅਫਸਰੀ ਦੇ ਰੋਹਬ ਵਿੱਚ ਹਾਂ। ਮੈਂ ਉਸ ਦੇ ਘਰ ਜਾਣ ਦੀ ਗੱਲ ਮੰਨ ਲਈ। ਅਸੀਂ ਉਸ ਦੇ ਪਿੰਡ ਚਲੇ ਗਏ। ਬਾਹਰ ਵਿਹੜੇ ਵਿੱਚ ਕੁਝ ਦਰਖਤ ਸਨ ਤੇ ਮੰਜੇ ਡਾਹੇ ਪਏ ਸਨ ਤੇ ਨਾਲ ਹੀ ਕਣਕ ਦੀਆਂ ਬੋਰੀਆਂ ਭਰੀਆਂ ਪਈਆਂ ਸਨ। ਕਿਸਾਨ ਨੇਤਾ ਜਗੀਰਦਾਰ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਉਸ ਦੀਆਂ ਰਿਸ਼ਤੇਦਾਰੀਆਂ ਕਈ ਵੱਡੇ ਵਜ਼ੀਰਾਂ ਤੇ ਅਫਸਰਾਂ ਨਾਲ ਪੈਂਦੀਆਂ ਸਨ। ਜ਼ਮੀਨ ਜਾਇਦਾਦ ਵੀ ਚੰਗੀ ਸੀ, ਪਰ ਉਹ ਅਕਲ ਤੋਂ ਕੋਰਾ ਤੇ ਸ਼ਕਲ ਦਾ ਮੋਟਾ ਵਿਖਾਈ ਦਿੰਦਾ ਸੀ। ਉਸ ਦਾ ਰਹਿਣ ਸਹਿਣ ਤੇ ਵਿਚਰਨਾ ਬਿਲਕੁਲ ਅਨਪੜ੍ਹਾਂ ਵਰਗਾ ਸੀ। ਉਹ ਦਿਲ ਦਾ ਸਾਫ਼ ਤੇ ਸਿੱਧਾ ਬੰਦਾ ਸੀ। ਉਸ ਦਾ ਛੋਟਾ ਲੜਕਾ 10ਵੀਂ ਦੇ ਪਰਚੇ ਦੇ ਕੇ ਰਿਜ਼ਲਟ ਦੀ ਉਡੀਕ ਕਰ ਰਿਹਾ ਸੀ। ਦਰਅਸਲ ਇਸੇ ਕਰਕੇ ਮੈਨੂੰ ਉਹ ਆਪਣੇ ਘਰ ਲਿਆਏ ਸੀ ਕਿ ਮੈਂ ਉਸ ਲੜਕੇ ਨੂੰ ਕੈਰੀਅਰ ਲਈ ਸੇਧ ਦੇਵਾਂ। ਉਹਨਾਂ ਦੇ ਲੜਕੇ ਨੂੰ, ਜੋ ਕਣਕ ਦੀਆਂ ਬੋਰੀਆਂ ਦੀ ਟਾਂਗ ਉੱਤੇ ਸਾਹਮਣੇ ਹੀ ਬੈਠਾ ਸੀ। ਮੈਂ ਆਪਣੇ ਸੁਭਾਅ ਮੁਤਾਬਕ ਟੈਸਟ ਵਿੱਚ ਪਾਉਂਦੇ ਹੋਏ ਪੁੱਛਿਆ, ਕਾਕਾ, ਕਿਸ ਜਮਾਤ 'ਚ ਪੜ੍ਹਦਾ? ਉਹ ਬੋਲਿਆ, ਅੰਕਲ, ਮੈਂ 10ਵੀਂ ਜਮਾਤ ਦੇ ਪੇਪਰ ਦਿੱਤੇ ਹੋਏ ਨੇ। ਮੈਂ ਉਸ ਨੂੰ ਫੇਰ ਕਿਹਾ, ਅੱਛਾ, ਇਹ ਦੱਸ ਤੇਰੀ 10ਵੀਂ ਚੋਂ ਕਿਹੜੀ ਡਿਵੀਜ਼ਨ ਆਉਣ ਦੀ ਆਸ ਹੈ? ਉਹ ਬੋਲਿਆ, ਡਿਵੀਜ਼ਨ ਤਾਂ ਭਾਵੇਂ ਕੋਈ ਮਰਜ਼ੀ ਆ ਜਾਵੇ, ਪਰ ਮੈਂ ਪਾਸ ਹੋ ਜਾਊਂ। ਮੈਂ ਪੁੱਛਿਆ, ਤੂੰ ਅੱਗੇ ਕਿਹੜੇ ਵਿਸ਼ੇ ਲੈਣੇ ਚਾਹੁੰਦਾ ਹੈ ਪਲੱਸ 1 ਵਿੱਚ? ਉਹ ਬੋਲਿਆ, ਅੰਕਲ, ਤੁਸੀਂ ਮੇਰੇ ਬਾਪੂ ਜੀ ਨੂੰ ਕਹਿ ਦਿਓ ਮੈਨੂੰ ਮਹਿੰਦਰਾ ਕਾਲਜ ਵਿੱਚ ਦਾਖਲਾ ਦਵਾ ਦਿਓ। ਮੈਂ ਪੁੱਛਿਆ, ਕਾਕਾ, ਤੂੰ ਸਮਾਣੇ, ਪਾਤੜਾਂ ਜਾਂ ਸੰਗਰੂਰ ਕਿਉਂ ਨਹੀਂ ਦਾਖਲਾ ਲੈਂਦਾ? ਇਹ ਕਾਲਜ ਨੇੜੇ ਹਨ। ਗੱਲ ਤੋਰਦੇ ਹੋਏ ਫਿਰ ਕਿਹਾ, ਅੱਛਾ, ਇਹ ਦੱਸ ਕਿ ਤੂੰ ਕਿਹੜੇ-ਕਿਹੜੇ ਸਬਜੈਕਟ ਲੈਣੇ ਹਨ? ਉਹ ਲੜਕਾ ਬੋਲਿਆ, ਅੰਕਲ, ਸਬਜੈਕਟ ਕੋਈ ਮਰਜ਼ੀ ਹੋਣ, ਮੈਂ 2-3 ਸਾਲ ਕਾਲਜ ਵਿੱਚ, ਉਹ ਵੀ ਮਹਿੰਦਰਾ ਕਾਲਜ ਵਿੱਚ ਹੀ ਪੜ੍ਹਨਾ ਚਾਹੁੰਦਾ। ਉਸਨੇ ਅੰਗਰੇਜ਼ੀ ਦਾ ਇੱਕ ਫਿਕਰਾ ਬੋਲਦੇ ਹੋਏ ਕਿਹਾ, ਲੋਕ ਕਹਿੰਦੇ ਨੇ ਨੋ ਨਾਲੇਜ ਵਿਦਆਊਟ ਕਾਲਜ, ਇਸੇ ਲਈ ਮੈਂ ਕਾਲਜ ਵਿੱਚ ਪੜ੍ਹਨਾ। ਮੈਨੂੰ ਸਾਡੇ ਵਿੱਦਿਅਕ ਢਾਂਚੇ ਅਤੇ ਪ੍ਰਬੰਧ ਤੇ ਤਰਸ ਆ ਰਿਹਾ ਸੀ, ਕਿਵੇਂ ਇਹ ਨਵੀਂ ਉੱਭਰਦੀ ਪੀੜ੍ਹੀ ਨੂੰ ਔਝੜ ਪੈਂਡਿਆਂ ਵਿੱਚ ਲਿਜਾ ਕੇ ਛੱਡ ਦਿੰਦੇ ਹਨ। ਜਿਨ੍ਹਾਂ ਦੇ ਮਾਪੇ ਅਨਪੜ੍ਹ ਹਨ ਜਾਂ ਘੱਟ ਪੜ੍ਹੇ ਹੋਏ ਹਨ, ਉਹਨਾਂ ਬੱਚਿਆਂ ਦਾ ਭਵਿੱਖ ਇੱਕ ਪ੍ਰਸ਼ਨ ਚਿੰਨ੍ਹ ਬਣਿਆ ਪਿਆ ਹੈ। ਬੱਚੇ ਇਹ ਨਹੀਂ ਜਾਣਦੇ ਕਿ ਕਾਲਜ ਵਿੱਚ ਪੜ੍ਹਨ ਦਾ ਕੀ ਉਦੇਸ਼ ਹੈ, ਕਿਹੜੇ ਵਿਸ਼ੇ ਚੁਣਨੇ ਹਨ, ਕਾਲਜ ਦੀ ਪੜ੍ਹਾਈ ਤੋਂ ਬਾਅਦ ਕੀ ਭਵਿੱਖ ਹੈ। ਜ਼ਿੰਦਗੀ ਨੂੰ ਖਿੱਦੋ ਖੇਡ ਸਮਝਦੇ ਹਨ। ਸਾਡੀ ਪੇਂਡੂ ਨਵੀਂ ਪੀੜ੍ਹੀ ਜੇ ਇਸ ਤਰ੍ਹਾਂ ਹੀ ਹਨੇਰੇ ਵਿੱਚ ਹੱਥ ਮਾਰਦੀ ਰਹੀ ਤਾਂ ਸਾਡੀ ਕੌਮ ਕਿਸੇ ਵੀ ਬੰਨੇ ਨਹੀਂ ਲੱਗਣੀ। ਇਸ ਵਿੱਚ ਇੱਕ ਧਿਰ ਨਹੀਂ ਬਲਕਿ ਸਮੁੱਚੇ ਢਾਂਚੇ ਅਤੇ ਪ੍ਰਬੰਧ ਨੂੰ ਅਸੀਂ ਦੋਸ਼ ਮੁਕਤ ਨਹੀਂ ਕਰ ਸਕਦੇ।
ਮੈਂ ਸੋਚ ਵਿਚਾਰ ਵਿੱਚ ਗੁਆਚ ਗਿਆ। ਕਾਲਜ ਦੇ ਸੁਪਨੇ ਲੈਣ ਵਾਲਾ ਮੁੰਡਾ ਮੇਰੇ ਸਾਹਮਣੇ ਬੈਠਾ ਸੀ। ਮੈਨੂੰ ਆਪਣੇ ਦਿਨ ਵੀ ਯਾਦ ਆ ਰਹੇ ਸਨ ਕਿ ਸਾਨੂੰ ਵੀ ਕੋਈ ਸੇਧ ਦੇਣ ਵਾਲਾ ਨਹੀਂ ਸੀ। ਬਸ ਧੰਨੇ ਦੀਆਂ ਰੱਬ ਨੇ ਆਪੇ ਹੀ ਮੱਝੀਆਂ ਚਾਰ ਛੱਡੀਆਂ ਸਨ, ਪਰ ਹੁਣ ਰੱਬ ਕਿੰਨੇ ਕੁ ਧੰਨਿਆਂ ਦੀਆਂ ਮੱਝਾਂ ਚਾਰਦਾ ਰਹੂ। ਸਾਡੇ ਨੀਤੀ ਕਾੜੇ ਦੇਸ਼ ਦੇ ਰਹਿਬਰ ਕਿੱਥੇ ਨੇ, ਕੀ ਕਰਦੇ ਨੇ? ਇਹ ਕੁੰਭਕਰਨੀ ਨੀਂਦ ਸੁੱਤੇ ਕਦੋਂ ਜਾਗਣਗੇ? ਇਹ ਸੋਚਦੇ ਮੈਂ ਫਿਰ ਆਪਣਾ ਧਿਆਨ ਉਸ ਸਾਹਮਣੇ ਬੈਠੇ ਕਾਕੇ ਵੱਲ ਦਿੱਤਾ। ਮੈਨੂੰ ਉਸ ਨਾਲ ਹੋਰ ਗੱਲਾਂ ਕਰਨ ਦਾ ਜੀ ਕੀਤਾ। ਮੈਂ ਉਸ ਨੂੰ ਇੱਕ ਟੈਸਟ ਕੇਸ ਦੇ ਤੌਰ ਤੇ ਘੋਖਣਾ ਸ਼ੁਰੂ ਕੀਤਾ। ਮੈਂ ਉਸ ਦੇ ਢਿੱਡ ਦੇ ਅੰਦਰ ਦੀ ਬੁੱਝਣਾ ਚਾਹੁੰਦਾ ਸੀ। ਮੈਂ ਉਸ ਨੂੰ ਸਵਾਲ ਕਰਨ ਦੀ ਬਜਾਏ ਉਸ ਨੂੰ ਉਘੜਨ ਦੇਣਾ ਬਿਹਤਰ ਸਮਝਿਆ। ਉਹ ਫਿਰ ਬੋਲਿਆ, ਅੰਕਲ, ਮੈਨੂੰ ਇੱਕ ਰਾਇਲ ਐਨਫੀਲਡ ਮੋਟਰਸਾਈਕਲ ਵੀ ਲੈ ਕੇ ਦੇਣ ਲਈ ਮੇਰੇ ਬਾਪੂ ਜੀ ਨੂੰ ਕਹਿ ਦੇਣਾ। ਅਜੇ ਉਹ ਬਸ ਨਹੀਂ ਸੀ ਕੀਤਾ। ਅਗਲੀ ਗੱਲ ਫਿਰ ਉਸਨੇ ਛੇੜੀ, ਮੈਂ ਹੋਸਟਲ ਦੇ ਵਿੱਚ ਹੀ ਰਹਿਣਾ ਚਾਹੂੰਗਾ। ਅੰਕਲ, ਪਟਿਆਲੇ ਇੱਕ ਮੁੰਡਾ ਲੱਕੀ ਹੈ, ਤੁਸੀਂ ਇਸ ਨੂੰ ਜਾਣਦੇ ਹੋ? ਅੰਕਲ ਕਹਿੰਦੇ ਨੇ ਉਹ ਨਵੇਂ ਮੁੰਡਿਆਂ ਦੀ ਜਿਹੜੇ ਕਾਲਜ ਵਿੱਚ ਜਾਂਦੇ ਬੜੀ ਮਦਦ ਕਰਦਾ ਹੈ। ਕਹਿੰਦੇ ਹਨ ਉਸ ਦੀ ਬੜੀ ਚੱਲਦੀ ਹੈ। ਪਟਿਆਲੇ ਸ਼ਹਿਰ 'ਚੋਂ ਕੁੜੀਆਂ ਦੇ ਕਾਲਜ 'ਚ ਵੀ ਸਿੱਧਾ ਹੀ ਜਾ ਵੜਦਾ ਹੈ, ਉਸ ਨੂੰ ਕੋਈ ਨਹੀਂ ਰੋਕ ਸਕਦਾ। ਮੈਂ ਉਸ ਮੁੰਡੇ ਨੂੰ ਸੁਣ ਸੁਣ ਕੇ ਹੈਰਾਨ ਹੋ ਰਿਹਾ ਸੀ। ਮੈਂ ਉਸ ਨੂੰ ਪੁੱਛਿਆ, ਕਾਕਾ, ਇਹ ਸਾਰੀਆਂ ਗੱਲਾਂ ਤੈਨੂੰ ਕਿਸ ਨੇ ਦੱਸੀਆਂ? ਤੇਰਾ ਰੋਲ ਮਾਡਲ ਕੌਣ ਹੈ? ਤੂੰ ਕੀ ਬਣਨਾ ਚਾਹੁੰਦਾ ਹੈ? ਤੇਰਾ ਜ਼ਿੰਦਗੀ ਬਾਰੇ ਉਦੇਸ਼ ਕੀ ਹੈ? ਉਸ ਨੇ ਇੱਕੋ ਜਵਾਬ ਵਿੱਚ ਗੱਲ ਮੁਕਾ ਦਿੱਤੀ, ਅੰਕਲ, ਮੈਂ ਤਾਂ 3-4 ਸਾਲ ਕਾਲਜ ਵਿੱਚ ਐਸ਼ ਕਰਨੀ ਹੈ, ਫਿਰ 3-4 ਸਾਲਾਂ ਬਾਅਦ ਸੋਚਾਂਗੇ ਕੀ ਬਣਨਾ। ਮੈਂ ਫਿਰ ਦੁਹਰਾਇਆ, ਤੇਰਾ ਰੋਲ ਮਾਡਲ ਕੀ ਹੈ? ਉਸਨੇ ਕਿਹਾ, ਉਹ ਕੀ ਹੁੰਦਾ? ਮੈਂ ਦੱਸਿਆ, ਕਾਕਾ, ਮੇਰਾ ਭਾਵ ਹੈ ਤੇਰੇ ਮਨ ਵਿੱਚ ਕੋਈ ਅਜਿਹਾ ਆਦਮੀ ਹੈ ਜਿਸ ਦੇ ਪੂਰਨਿਆਂ ਤੇ ਚੱਲ ਕੇ ਉਸ ਦੀ ਰੀਸ ਕਰਕੇ ਤੂੰ ਜ਼ਿੰਦਗੀ ਸਵਾਰ ਸਕੇ ਤੇ ਕੁਝ ਬਣ ਸਕੇ? ਉਹ ਬੋਲਿਆ, ਮੈਨੂੰ ਅਜੇ ਰੋਲ ਮਾਡਲ ਦਾ ਕੁਝ ਨਹੀਂ ਪਤਾ, ਪ੍ਰੋਫੈਸਰਾਂ ਤੋਂ ਪੁੱਛ ਲਵਾਂਗੇ ਜਾਂ ਨਾਲ ਦੇ ਮੁੰਡਿਆਂ ਤੋਂ ਪਤਾ ਚੱਲ ਜੂ। ਮੈਂ ਉਸ ਨੂੰ ਕਿਹਾ, ਇਹ ਦੱਸ, ਲੱਕੀ ਬਾਰੇ ਤੈਨੂੰ ਕਿਸ ਨੇ ਦੱਸਿਆ? ਉਹ ਬੋਲਿਆ, ਆ ਜਿਹੜੇ ਮੁੰਡੇ ਸਾਡੇ ਪਿੰਡ ਦੇ ਤੇ ਹੋਰ ਸਾਡੇ ਰਿਸ਼ਤੇਦਾਰਾਂ ਦੇ ਮਹਿੰਦਰਾ ਕਾਲਜ ਵਿੱਚ ਪੜ੍ਹਦੇ ਸਨ, ਉਹ ਲੱਕੀ ਦੀਆਂ ਬੜੀਆਂ ਤਾਰੀਫਾਂ ਕਰਦੇ ਨੇ। ਮੈਂ ਉਸ ਨੂੰ ਫਿਰ ਸਵਾਲ ਕੀਤਾ, ਉਹ ਮੁੰਡੇ ਹੁਣ ਕੀ ਕਰਦੇ ਨੇ? ਉਸ ਨੇ ਜਵਾਬ ਦਿੱਤਾ, ਅੰਕਲ, ਉਹ ਤਾਂ 3-4 ਸਾਲ ਕਾਲਜ ਵਿੱਚ ਐਸ਼ ਕਰਕੇ ਹੁਣ ਖੇਤੀ ਕਰਦੇ ਨੇ। ਉਹਨਾਂ ਚੋਂ ਕਿਸੇ ਨੇ BA ਜਾਂ MA ਕੀਤੀ ਹੈ ਜਾਂ ਨਹੀਂ? ਮੈਂ ਉਸ ਨੂੰ ਪੁੱਛਿਆ। ਉਹ ਲੜਕਾ ਕਹਿਣ ਲੱਗਾ, ਮੈਨੂੰ ਇਸ ਗੱਲ ਦਾ ਨਹੀਂ ਪਤਾ, ਮੇਰੀ ਤਮੰਨਾ ਲੱਕੀ ਨੂੰ ਮਿਲਣ ਦੀ ਹੈ ਤੇ ਉਸ ਨਾਲ ਦੋਸਤੀ ਪਾਉਣ ਦੀ ਹੈ। ਮੈਥੋਂ ਨਾ ਰਿਹਾ ਗਿਆ। ਕੀ ਤੈਨੂੰ ਇਸ ਗੱਲ ਦਾ ਪਤਾ ਹੈ ਕਿ ਲੱਕੀ ਦੀਆਂ ਕਾਲਜ ਵਿੱਚ ਕਈ ਵਾਰ ਲੜਾਈਆਂ ਹੋਈਆਂ ਨੇ ਤੇ ਉਸ ਦੀਆਂ ਪਸਲੀਆਂ ਤੇ ਦੰਦ ਕਈ ਵਾਰ ਟੁੱਟ ਕੇ ਦੁਬਾਰਾ ਲੱਗੇ ਹੋਏ ਆ? ਉਸਨੇ ਫਿਰ ਕਿਹਾ, ਅੰਕਲ, ਜਿਹੜੇ ਸੂਰਮੇ ਹੁੰਦੇ ਨੇ ਉਹਨਾਂ ਦੀਆਂ ਲੜਾਈਆਂ ਤਾਂ ਹੁੰਦੀਆਂ ਹੀ ਨੇ, ਕਈ ਵਾਰੀ ਮਰ ਵੀ ਜਾਂਦੇ ਨੇ, ਪਰ ਜੱਗ ਤੇ ਸੂਰਮਾ ਹੀ ਜਿਉਂਦਾ ਰਹਿ ਸਕਦਾ। ਉਸ ਵਿੱਚ ਹੁਣ ਕੁਝ ਜੋਸ਼ ਵੀ ਸੀ। ਇਹ ਪ੍ਰਤੀਤ ਹੁੰਦਾ ਸੀ ਕਿ ਲੱਕੀ ਉਸ ਦਾ ਰੋਲ ਮਾਡਲ ਸੀ, ਭਾਵੇਂ ਉਸ ਨੂੰ ਰੋਲ ਮਾਡਲ ਸ਼ਬਦ ਦੇ ਅਰਥ ਨਹੀਂ ਸੀ ਪਤਾ, ਪਰ ਉਸ ਦੀਆਂ ਗੱਲਾਂ ਤੋਂ ਪਤਾ ਲੱਗ ਸਕਦਾ ਸੀ। ਮੈਂ ਉਸ ਨੂੰ ਸਵਾਲ ਕੀਤਾ ਕਿ ਤੈਨੂੰ ਪਤਾ ਹੈ ਕਿ ਸੂਰਮਾ ਤੇ ਬੁਜ਼ਦਿਲ ਕੌਣ ਹੁੰਦਾ ਹੈ?
ਤੇ ਦੋਵਾਂ ਵਿੱਚ ਕੀ ਫਰਕ ਹੁੰਦਾ? ਉਸਨੇ ਉੱਤਰ ਦਿੱਤਾ, ਸੂਰਮਾ ਉਹ ਹੁੰਦਾ ਜਿਹੜਾ ਇੱਕ ਵਾਰੀ ਗੱਲ ਕਹਿ ਕੇ ਬਸ ਲਕੀਰ ਦਾ ਫਕੀਰ ਹੋਵੇ, ਭਾਵੇਂ ਪੁਰਜਾ ਪੁਰਜਾ ਕੱਟ ਕੇ ਮਰ ਜਾਵੇ ਪਰ ਮੁੜਦਾ ਨਹੀਂ। ਮੈਂ ਉਸ ਨੂੰ ਕਿਹਾ, ਮੂਰਖ ਕੌਣ ਹੁੰਦਾ? ਉਹ ਥੋੜ੍ਹਾ ਝਿਜਕ ਕੇ ਬੋਲਿਆ, ਜਿਸ ਨੂੰ ਅਕਲ ਨਾ ਹੋਵੇ ਤੇ ਬੇਵਕੂਫੀਆਂ ਵਾਲੀਆਂ ਹਰਕਤਾਂ ਕਰੇ। ਅੱਛਾ, ਸਿਆਣਾ ਬੰਦਾ ਕੌਣ ਹੁੰਦਾ? ਮੈਂ ਉਸ ਨੂੰ ਸਵਾਲ ਕੀਤਾ। ਉਸ ਲੜਕੇ ਨੇ ਦੱਸਿਆ, ਜਿਹੜਾ ਬੰਦਾ ਲੰਬੀ ਸੋਚ ਰੱਖਦਾ ਹੋਵੇ, ਪੜ੍ਹਨ ਵਿੱਚ ਹੁਸ਼ਿਆਰ ਤੇ ਲਾਇਕ ਹੋਵੇ, ਉਹ ਸਿਆਣਾ ਹੁੰਦਾ। ਮੈਂ ਉਸ ਨੂੰ ਦੱਸਿਆ, ਕਾਕੇ, ਸਿਆਣੇ ਆਦਮੀ ਤੇ ਬੁਜ਼ਦਿਲ ਆਦਮੀ ਵਿੱਚ ਸਿਰਫ ਇੱਕ ਬਰੀਕ ਲਾਈਨ ਹੁੰਦੀ ਹੈ ਜੋ ਵੇਖੀ ਨਹੀਂ ਜਾ ਸਕਦੀ, ਸਿਰਫ ਮਹਿਸੂਸ ਕੀਤੀ ਜਾ ਸਕਦੀ ਹੈ ਕਿਸੇ ਖਾਸ ਸੰਦਰਭ ਵਿੱਚ। ਇਸੇ ਤਰ੍ਹਾਂ ਹੀ ਬੇਵਕੂਫ ਅਤੇ ਸੂਰਮੇ ਆਦਮੀ ਦਰਮਿਆਨ ਵੀ ਇੱਕ ਬਰੀਕ ਲਾਈਨ ਹੁੰਦੀ ਹੈ ਜਿਹੜੀ ਵੇਖੀ ਨਹੀਂ, ਮਹਿਸੂਸ ਕੀਤੀ ਜਾ ਸਕਦੀ ਹੈ। ਕਈ ਵਾਰੀ ਸਿਆਣਪ ਨਾਲ ਸੋਚਣ ਤੇ ਵਿਚਾਰਨ ਵਾਲੇ ਆਦਮੀ ਨੂੰ ਕੁਝ ਲੋਕ ਬਿਲਕੁਲ ਬੁਜ਼ਦਿਲ ਕਹਿ ਦਿੰਦੇ ਆ ਤੇ ਕੁਝ ਉਸ ਨੂੰ ਸਿਆਣਪ ਦਾ ਖਿਤਾਬ ਦਿੰਦੇ ਹਨ। ਇਸ ਤਰ੍ਹਾਂ ਹੀ ਸੂਰਮੇ ਆਦਮੀ ਨੂੰ ਜਾਂ ਬਹਾਦਰ ਤੇ ਲੜਾਕੇ ਬੰਦੇ ਨੂੰ ਕਈ ਵਾਰੀ ਲੋਕ ਬੇਵਕੂਫ ਕਹਿੰਦੇ ਨੇ ਤੇ ਕੁਝ ਲੋਕ ਬਹਾਦਰ। ਇਹ ਉਹਨਾਂ ਦੇ ਨਜ਼ਰੀਏ ਤੇ ਮੁਨਹੱਸਰ ਕਰਦਾ। ਮੈਂ ਕਿਹਾ, ਹੁਣ ਇਹ ਦੱਸ, ਤੂੰ ਬਹਾਦਰ ਬਣਨਾ ਜਾਂ ਸਿਆਣਾ? ਉਹ ਚੁੱਪ ਕਰ ਗਿਆ ਤੇ ਮਹਿਸੂਸ ਕਰਨ ਲੱਗਾ ਕਿ ਉਹ ਘਿਰ ਗਿਆ। ਐਨੇ ਨੂੰ ਉਸਦੇ ਬਾਪੂ ਨੇ ਮੈਨੂੰ ਆਵਾਜ਼ ਮਾਰ ਦਿੱਤੀ, ਉਹ ਸਿੱਧੂ ਸਾਹਿਬ, ਅੰਦਰ ਆ ਜਾਓ, ਖਾਣਾ ਤਿਆਰ ਹੋ ਗਿਆ ਹੈ। ਮੈਂ ਅੰਦਰ ਜਾਣ ਸਾਰ ਉਸ ਨੂੰ ਕਿਹਾ, ਪਹਿਲਾਂ ਤੁਹਾਡੇ ਕਾਕੇ ਨੂੰ ਕੁਝ ਚਿਰ ਲਈ ਕਿਸੇ ਬਹਾਨੇ ਇੱਧਰ ਉੱਧਰ ਕਰ ਦਿਓ। ਮੈਂ ਜਗਵਿੰਦਰ ਨੂੰ ਦੱਸਿਆ ਕਿ ਉਸ ਤੇ ਮੀਟਰ ਲਾ ਕੇ ਮੈਂ ਉਸ ਨੂੰ ਟੋਲਿਆ, ਉਤਲੀ ਹਵਾ ਵਿੱਚ ਫਿਰਦਾ ਹੈ, ਇਸ ਨੂੰ ਬੜੇ ਤਰੀਕੇ ਨਾਲ ਸਾਂਭਣ ਦੀ ਲੋੜ ਹੈ, ਇਹ ਕੋਈ ਚੰਦ ਚੜ੍ਹਾ ਦੇਣ ਵਾਲਾ ਹੈ। ਜਗਵਿੰਦਰ ਨੇ ਆਪਣੇ ਕਾਕੇ ਨੂੰ ਕਿਹਾ, ਕਾਕਾ ਜਾ ਤੂੰ ਮੋਟਰਸਾਈਕਲ ਲੈ ਜਾ ਪਾਤੜਾਂ ਤੋਂ ਕੋਈ ਮਠਾਈ ਜਾਂ ਫਲ ਫਰੂਟ ਲੈ ਆ। ਉਹ ਮੁੰਡਾ ਪਾਤੜਾਂ ਵੱਲ ਚਲਾ ਗਿਆ। ਮੈਂ ਉਸਦੇ ਪਿਤਾ ਨੂੰ ਸਾਰੀ ਕਹਾਣੀ ਸੁਣਾਈ ਤੇ ਨਾਲ ਹੀ ਆਪਣੇ ਵਿਚਾਰ ਦੱਸੇ ਕਿ ਕਾਲਜ ਵਿੱਚ ਇਸ ਨੂੰ ਪੜ੍ਹਨ ਲਾਉਣਾ ਅੱਗ ਨਾਲ ਖੇਡਣ ਦੇ ਬਰਾਬਰ ਹੈ। ਇਹ ਅਣਘੜ ਜਾਤੂ ਹੈ, ਇਸ ਨੂੰ ਦੁਨੀਆਦਾਰੀ ਤੇ ਜ਼ਿੰਦਗੀ ਬਾਰੇ ਕੁਝ ਨਹੀਂ ਪਤਾ। ਪੜ੍ਹਨ ਵਿੱਚ ਇਹ ਕੋਰਾ ਦਿਸਦਾ ਹੈ, ਪੜ੍ਹਨ ਵਿੱਚ ਨਾ ਹੀ ਇਸ ਦਾ ਕੋਈ ਸ਼ੌਕ ਹੈ। ਮੇਰੀ ਸਮਝ ਮੁਤਾਬਕ ਜਾਂ ਤਾਂ ਇਸ ਨੂੰ ਕਿਸੇ ਅਮਰੀਕਨ ਜਾਂ ਯੂਰਪੀਅਨ ਮੁਲਕ ਭੇਜ ਦਿਓ ਜਿਹਦਾ ਉਹ ਲੱਗਦਾ ਹੈ। ਇਹ ਉੱਥੇ ਜਾ ਕੇ ਕੰਮ ਕਰੂ ਤੇ ਡਾਲਰ ਕਮਾਊ, ਇਸ ਦਾ ਦਿਮਾਗ ਟਿਕਾਣੇ ਆ ਜਾਊ। ਜੇਕਰ ਇਹ ਗੱਲ ਨਹੀਂ ਬਣਦੀ ਤਾਂ ਭੱਜ ਨੱਠ ਕਰਕੇ ਇਸ ਨੂੰ ਕਿਧਰੇ ਪੁਲਿਸ ਵਿਭਾਗ ਵਿੱਚ ਭਰਤੀ ਕਰਵਾ ਦਿਓ, ਵਰਨਾ ਤੁਹਾਡੇ ਲਈ ਕੋਈ ਖਤਰਾ ਖੜ੍ਹਾ ਕਰ ਸਕਦਾ ਹੈ। ਮੈਂ ਰੋਟੀ ਖਾਣ ਉਪਰੰਤ ਪਟਿਆਲੇ ਪੁੱਜ ਗਿਆ। ਲੜਕੇ ਦੇ ਪਿਤਾ ਮੈਨੂੰ 2-4 ਮਹੀਨਿਆਂ ਬਾਅਦ ਮਿਲਦੇ ਰਹੇ। ਹਰ ਵਾਰ ਉਸ ਦੀ ਗੱਲ ਚੱਲਦੀ। ਉਹ ਦੱਸਦੇ ਕਿ ਕਾਲਜ ਵਿੱਚ ਦਾਖਲ ਹੋਣ ਲਈ ਬੜਾ ਕਾਹਲਾ ਸੀ, ਪਰ ਅਸੀਂ ਟਾਲ ਦਿੱਤਾ ਇਹ ਕਹਿ ਕੇ ਕਿ ਉਸ ਦਾ ਪਾਸਪੋਰਟ ਬਣਾ ਕੇ ਸ਼ਾਦੀ ਦੇ ਆਧਾਰ ਤੇ ਅਮਰੀਕਾ ਭੇਜਣਾ ਹੈ। ਉਸ ਦਾ ਕੋਈ ਸਬੱਬ ਨਾ ਬਣਿਆ। 5-6 ਮਹੀਨੇ ਇੱਧਰ ਉੱਧਰ ਫਿਰ ਕੇ ਉਹ ਲੜਕਾ ਸਾਲ ਦੇ ਅੰਦਰ ਹੀ ਪੁਲਿਸ ਮਹਿਕਮੇ ਵਿੱਚ ਵਾਇਰਲੈਸ ਆਪਰੇਟਰਾਂ ਵਿੱਚ ਮੇਰੇ ਵੱਲੋਂ ਕਿਸੇ ਪੁਲਿਸ ਅਫਸਰ ਨੂੰ ਸਿਫਾਰਸ਼ ਕਰਨ ਤੇ ਭਰਤੀ ਹੋ ਗਿਆ। ਉਸ ਦੇ ਵਿਆਹ ਦਾ ਕਾਰਡ ਮੈਨੂੰ ਆਇਆ, ਪਰ ਮੈਂ ਜਾ ਨਹੀਂ ਸਕਿਆ। ਇੱਕ ਦਿਨ ਮੈਂ ਸੰਗਰੂਰ ਦੇ ਬੱਸ ਅੱਡੇ ਤੇ ਖੜ੍ਹਾ ਸੀ। ਮੁੰਡਾ ਭੱਜ ਕੇ ਇੱਕਦਮ ਮੇਰੇ ਕੋਲ ਆ ਕੇ ਮੇਰੇ ਗੋਡੀਂ ਹੱਥ ਲਾ ਕੇ ਫਤਿਹ ਬੁਲਾਉਣ ਲੱਗਿਆ ਤੇ ਨਾਲ ਹੀ ਉਸ ਦੀ ਪਤਨੀ ਜੋ ਉਸ ਦੇ ਨਾਲ ਸੀ, ਉਸ ਨੇ ਵੀ ਸਤਿਕਾਰ ਵਜੋਂ ਮੈਨੂੰ ਨਮਸਕਾਰ ਬੁਲਾਈ। ਉਸ ਨੂੰ ਮੈਂ ਪਛਾਣ ਨਾ ਸਕਿਆ। ਤਕਰੀਬਨ 12 ਕੁ ਸਾਲ ਦਾ ਸਮਾਂ ਲੰਘ ਚੁੱਕਾ ਸੀ। ਮੈਨੂੰ ਚਿੱਤ ਚੇਤਾ ਵੀ ਨਹੀਂ ਸੀ ਕਿ ਉਹ ਬੱਸ ਅੱਡੇ ਤੇ ਮੈਨੂੰ ਮਿਲੂ। ਜਦੋਂ ਉਸਨੇ ਮਹਿਸੂਸ ਕੀਤਾ ਕਿ ਸ਼ਾਇਦ ਮੈਂ ਉਸ ਨੂੰ ਪਛਾਣ ਨਹੀਂ ਸਕਿਆ, ਉਸਨੇ ਦੱਸਿਆ, ਅੰਕਲ, ਮੈਂ ਸਰਦਾਰ ਜਗਵਿੰਦਰ ਸਿੰਘ ਦਾ ਲੜਕਾ। ਤੁਹਾਡੀ ਕਿਰਪਾ ਨਾਲ ਮੈਂ ਪੁਲਿਸ ਵਿੱਚ ਵਾਇਰਲੈਸ ਆਪਰੇਟਰ ਭਰਤੀ ਹੋ ਗਿਆ ਸੀ। ਮੇਰੀ ਸ਼ਾਦੀ ਹੋ ਗਈ ਹੈ। ਤੁਹਾਨੂੰ ਵੀ ਕਾਰਡ ਭੇਜਿਆ ਸੀ। ਹੁਣ ਮੇਰੇ ਸਾਰੀ ਗੱਲ ਯਾਦ ਆ ਗਈ। ਮੈਂ ਹੱਸਦੇ ਹੋਏ ਕਿਹਾ, ਅੱਛਾ, ਤੂੰ ਕਾਲਜੀਏਟ ਮੁੰਡਾ ਹੈ ਜਿਹੜਾ ਮਹਿੰਦਰਾ ਕਾਲਜ ਵਿੱਚ ਪੜ੍ਹਨ ਲਈ ਭੂਸਰਿਆ ਫਿਰਦਾ ਸੀ। ਉਹ ਬੋਲਿਆ, ਅੰਕਲ, ਮੈਨੂੰ ਤੁਹਾਡੇ ਸਵਾਲਾਂ ਦਾ ਜਵਾਬ ਹੁਣ ਸਮਝ ਆ ਗਿਆ। ਉਸ ਵੇਲੇ ਮੈਨੂੰ ਕੁਝ ਨਹੀਂ ਸੀ ਪਤਾ। ਤੁਸੀਂ ਮੈਨੂੰ ਸਿੱਧੇ ਰਸਤੇ ਪਾ ਦਿੱਤਾ। ਹੁਣ ਮੇਰੇ ਤੇ ਹੋਰ ਵੀ ਕਿਰਪਾ ਕਰੋ। ਮੇਰੀ ਪੋਸਟਿੰਗ ਮਲੇਰਕੋਟਲੇ ਥਾਣੇ ਵਿੱਚ ਹੈ। ਮੈਨੂੰ SPH ਸਾਹਿਬ ਸੰਗਰੂਰ ਵਾਲਿਆਂ ਨੂੰ ਕਹਿ ਕੇ ਮੂਨਕ ਜਾਂ ਦਿੜਬੇ ਥਾਣੇ ਵਿੱਚ ਲਗਵਾ ਦਿਓ ਤਾਂ ਜੋ ਮੇਰੀ ਤਨਖਾਹ ਦੀ ਬੱਚਤ ਹੋ ਸਕੇ ਤੇ ਮੈਂ ਆਪਣੇ ਪਰਿਵਾਰ ਨੂੰ ਪਾਲ ਸਕਾਂ। ਮੈਨੂੰ ਬੜੀ ਖੁਸ਼ੀ ਵੀ ਹੋਈ ਤੇ ਹੈਰਾਨੀ ਵੀ। ਇਹ ਕਾਲਜੀਏਟ ਮੁੰਡਾ ਆਪਣਾ ਰੋਲ ਮਾਡਲ ਬਦਲ ਗਿਆ ਹੈ। ਇਹ ਕੱਚਾ ਲੋਹਾ ਭੱਠੀ ਵਿੱਚ ਪਿਘਲ ਰਿਹਾ ਸੀ। ਇਸ ਨੂੰ ਕਿਸੇ ਪਾਸੇ ਢਾਲਿਆ ਜਾ ਸਕਦਾ ਸੀ। ਇਹ ਇਕੱਲਾ ਨਹੀਂ, ਸਾਡੇ ਮੁਲਕ ਦਾ ਹੋਰ ਵੀ ਨੌਜਵਾਨ ਵਰਗ ਮਿਰਗ ਤ੍ਰਿਸ਼ਨਾ ਵਿੱਚ ਫਸਿਆ ਹੋਇਆ ਏ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।